सीएम मान ने सुखबीर बादल 'ਤੇ ਸਾਧਿਆ ਤਿੱਖਾ ਨਿਸ਼ਾਨਾ ਕਿਹਾ ਵਕਤ ਬਹੁਤ ਵੱਡੀ ਚੀਜ਼ ਹੈ ਰਾਜਿਆਂ ਤੋਂ ਭੀਖ ਮੰਗਵਾ ਦਿੰਦਾ ਵਕਤ ਭਿਖਾਰੀਆਂ ਦੇ ਸਿਰ ਉੱਤੇ ਤਾਜ ਸਜਾ ਦਿੰਦਾ ਵਕਤ ਇਹ ਵਕਤ ਬਹੁਤ ਵੱਡੀ ਚੀਜ਼ ਹੈ ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਹੈ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਹੰਕਾਰ ਨਹੀਂ ਕਰਨਾ ਚਾਹੀਦਾ ਇਹ ਵਕਤ ਹੈ ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਐ ਨਹੀਂ ਉਹਦੇ ਕੋਲੇ ਅੱਜ 25 ਬੰਦੇ ਐ ਨਹੀਂ ਕਿਉਂਕਿ ਹੰਕਾਰ ਕਿਸੇ ਨੂੰ ਕੁਝ ਸਮਝ ਨਹੀਂ ਨਹੀਂ ਅਫਸਰ ਸਲੂਟ ਮਾਰ ਕੇ ਐ ਖੜੇ ਨੇ ਉਹਦੇ ਵੱਲ ਝੱਕਣਾ ਹੀ ਨਹੀਂ ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ ਕਿਸੇ ਨਾਲ ਹੱਥ ਨਹੀਂ ਮਲਾਉਣਾ ਬੰਦਾ ਹੱਥ ਕੱਢੀ ਖੜਾ ਐ ਉਹ ਕਹਿੰਗਾ ਹਾਂ ਠੀਕ ਐ ਠੀਕ ਐ ਐ ਸਮਝਣ ਲੱਗ ਗਏ ਸੀਗੇ ਪਤਾ ਨਹੀਂ ਐ ਸੀ ਉਹਨਾਂ ਨੂੰ ਇਹ ਨਹੀਂ ਪਤਾ ਸੀ ਅੱਛਾ ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ ਚ ਵੀ 5 ਸਾਲ ਤੂੰ 5 ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚੱਲ ਪਿਆ ਕੰਮ ਆਪਣਾ ਵਧੀਆ ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਸਤਾਲਜ ਵਾਲੇ ਮਹਿੰਦਰ ਮਾਟਰ ਦਾ ਮੁੰਡਾ ਵੀ ਆਉ ਉਹ ਹਜੇ ਇੱਕ ਆ ਨਹੀਂ ਪਤਾ ਸੀ ਉਹਨਾਂ ਨੂੰ ਸੋਸੇ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਆ ਪੰਜਾਬ ਵਾਸਤੇ ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਤੋਂ ਗੱਲ ਹੋਈ ਤੇ ਮੇਰੇ ਕੋਲ ਰਿਹਾ ਨਾ ਚਾਰ ਪੰਜ ਦਿਨ ਹੋਇਆ ਚਾਰ ਪੰਜ ਚਾਰ ਪੰਜ ਦਿਨ ਹੋਇਆ ਹਜੇ ਗੱਲ ਹੋਈ ਨੂੰ ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਦੇ ਮਾਨ ਨਾਲ ਆਈ ਜੇ ਤੈਨੂੰ ਸੁਖਵੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣ ਦਾ ਮਾਨਸਮਾਨ ਦਿੰਨਾ ਤਾਂ ਭਾਵੇਂ ਨਾ ਹੀ ਕੋਈ ਗੱਲ ਨਹੀਂ ਪਰ ਜੇ ਇੱਧਰ ਆਉਣਾ ਹੈ ਤਾਂ 100% ਮਾਨ ਨਾਲ ਆਈ ਉਸ ਤੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ ਤੈਨੂੰ ਕਿੱਥੇ ਤੱਕ ਪਹੁੰਚਾਉਣਾ ਹੈ ਲੋਕਾਂ ਦੀ ਸੇਵਾ ਕਿੰਨੀ ਕਰਨੀ ਹੈ ਮੇਰਾ ਕੰਮ ਸੋ ਇਹ ਹੈ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ ਅੱਜ ਕੋਈ ਬਣਨਾ ਮੈਂ ਮੇ ਮੇਰੇ ਬੱਤੀ ਦੰਦਾ ਕਈ ਵਾਰੀ ਨਾ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰਾਂ ਜੇ ਕੁਝ ਪੁੱਛ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗ ਹੀ ਮੇਲੇ ਤੇ ਭਾਸ਼ਣ ਦੇ ਰਿਆ ਸੀ ਮਨਪੀਤ ਬਾਦਲ ਵਾਲੀ ਪਾਰਟੀ ਸੀ 2000 13 ਦੀ ਜਨਵਰੀ ਤਾਂ ਐਂਕ ਰੋੜ ਤੇ ਸੀ ਰੈਲੀ ਵਾਲੀ ਜਗ੍ਹਾ ਗੱਡੀਆਂ ਲੰਗੀਆਂ ਟੋ ਓਏ ਓ ਲੰਗੀਆਂ ਮੈਂ ਕਿਹਾ ਵੀ ਰੁਕੜਾ ਪੈ ਗਿਆ ਲੋਕ ਝਾਕਣ ਲੱਗ ਪਏ ਕੌਣ ਐ ਕਹਿੰਦੇ ਜੀ ਸੁਖਬੀਰ ਤੇ ਮਜੀਠੀਆ ਨੇ ਰਾਜ ਸੀ ਉਦੋਂ ਮੈਂ ਥੋਕੇ ਤੇ ਨਿਕਲ ਗਿਆ ਮੂੰਚੋਂ ਮੈਂ ਕੋਈ ਨਹੀਂ ਲੰਗ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਗੱਡੀ 'ਚ ਬੈਠ ਜੂਣੇ ਅੱਜ ਹਾਲਤ ਹੋਈ ਵੀ ਐ ਅੱਜ ਕੋਈ ਸੁਖਬੀਰ ਬਾਦਲ ਨਾਲ ਫੋਟੋ ਖਿਚਾ ਲੂ ਆ ਲਗਾ ਛੱਡੋ ਜੀ ਫੇਸਬੁੱਕ ਤੇ ਪੈ ਗਈ ਗਾਰਾਂ ਪੈਣ ਗਿਆ ਕੋਈ ਲੋਕ ਕਹਿੰਦੇ ਰਾ ਇਹਨਾਂ ਨਾ ਖੜਿਆ ਤੁਸੀਂ ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਐ ਮੈਂ ਦਿੰਪੀ ਹੋਰਾਂ ਦੀ ਇੰਟਰਵਿਊ ਸੁਣ ਰਿਹਾ ਸੀ ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਬੋ ਚਲਾ ਜਾ ਲੈ ਦੱਸ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ ਉੱਥੇ ਹੀ ਆਉਂਗਾ ਤਲਵੰਡੀ ਸਾਹਿਬੋ ਤੋਂ ਆਹ ਹਾਲਾਤ ਨੇ ਨੰ CM ਆਨੇ ਸੁਖਵੀਰ ਬਾਦਲੂ ਤੇ ਸਾਧਿਆ ਤਿੱਖਾ ਨਿਸ਼ਾਨਾ ਕਿ ਹੱਬ ਵਕਤ ਬਹੁਤ ਵੱਡੀ ਚੀਜ਼ ਹੈ ਰਾਜਿਆਂ ਤੋਂ ਭੀਖ ਮੰਗਵਾ ਦਿੰਦਾ ਵਕਤ ਭਿਖਾਰੀਆਂ ਦੇ ਸਿਰ ਉੱਤੇ ਤਾਜ ਸਜਾ ਦਿੰਦਾ ਵਕਤ ਇਹ ਵਕਤ ਬਹੁਤ ਵੱਡੀ ਚੀਜ਼ ਹੈ ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ ਹੈ ਪਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਹੰਕਾਰ ਨਹੀਂ ਕਰਨਾ ਚਾਹੀਦਾ ਇਹ ਵਕਤ ਹੈ ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਐ ਨਹੀਂ ਉਹਦੇ ਕੋਲੇ ਅੱਜ 25 ਬੰਦੇ ਐ ਨਹੀਂ ਕਿਉਂਕਿ ਹੰਕਾਰ ਕਿਸੇ ਨੂੰ ਕੁਝ ਸਮਝ ਨਹੀਂ ਨਹੀਂ ਅਫਸਰ ਸਲੂਟ ਮਾਰ ਕੇ ਐ ਖੜੇ ਨੇ ਉਹਦੇ ਕੋਲ ਝੱਕਣਾ ਹੀ ਨਹੀਂ ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ ਕਿਸੇ ਨਾਲ ਹੱਥ ਨਹੀਂ ਮਲਾਉਣਾ ਬੰਦਾ ਹੱਥ ਕੱਢੀ ਖੜਾ ਹੈ ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ ਐ ਸਮਝਣ ਲੱਗ ਗਏ ਸੀਗੇ ਪਤ ਨਹੀਂ ਸੀ ਉਹਨਾਂ ਨੂੰ ਇਹ ਨਹੀਂ ਪਤਾ ਸੀ ਅੱਛਾ ਉਹ ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ ਚ ਵੀ 5 ਸਾਲ ਤੂੰ 5 ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚੱਲ ਪਿਆ ਕੰਮ ਆਪਣਾ ਵਧੀਆ ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਸਤਾਲਜ ਵਾਲੇ ਮਹਿੰਦਰ ਮਾਟਰ ਦਾ ਮੁੰਡਾ ਵੀ ਆਉ ਉਹ ਹਜੇ ਇੱਕ ਆ ਨਹੀਂ ਪਤਾ ਸੀ ਉਹਨਾਂ ਨੂੰ ਸੋਸੇ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਆਂ ਪੰਜਾਬ ਵਾਸਤੇ ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਨੂੰ ਗੱਲ ਹੋਈ ਤੇ ਮੇਰੇ ਨਾਲ ਚਾਰ ਪੰਜ ਦਿਨ ਹੋਇਆ ਚਾਰ ਪੰਜ ਚਾਰ ਪੰਜ ਦਿਨ ਹੋਇਆ ਜੇ ਗੱਲ ਹੋਈ ਨੂੰ ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਦੇ ਮਾਨ ਨਾਲ ਨਹੀਂ ਜੇ ਤੈਨੂੰ ਸੁਖਵੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣ ਦਾ ਮਾਨਸਮਾਨ ਦਿੰਨਾ ਤਾਂ ਭਾਵੇਂ ਨਾ ਹੀ ਕੋਈ ਗੱਲ ਨਹੀਂ ਪਰ ਜੇ ਇੱਧਰ ਆਉਣਾ ਹੈ ਤਾਂ 100% ਮਾਨ ਨਾਲ ਆਈਂ ਉਦੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ ਤੈਨੂੰ ਕਿੱਥੇ ਤੱਕ ਪਹੁੰਚਾਉਣਾ ਹੈ ਲੋਕਾਂ ਦੀ ਸੇਵਾ ਕਿੰਨੀ ਕਰਨੀ ਹੈ ਮੇਰਾ ਕੰਮ ਸੋ ਇਹ ਹੈ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ ਅੱਜ ਕੋਈ ਬਣਨਾ ਮੈਂ ਮੇਰੇ ਬੱਤੀ ਦੰਦਾ ਹੈ ਕਈ ਵਾਰੀ ਨਾ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰਾਂ ਜੇ ਕੁਝ ਕੋ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗੀ ਮੇਲੇ ਤੇ ਭਾਸ਼ਣ ਦੇ ਰਿਆ ਸੀ ਮਨਪੀਤ ਬਾਦਲ ਵਾਲੀ ਪਾਰਟੀ ਸੀ 2013 ਦੀ ਜਨਵਰੀ ਤਾਂ ਐਂ ਰੋੜਤੀ ਸੀ ਰੈਲੀ ਵਾਲੀ ਜਗਾ ਗੱਡੀਆਂ ਲੰਘੀਆਂ ਟੋ ਓਏ ਲੰਘੀਆਂ ਮੈਂ ਕਿਹਾ ਵੀ ਰੁਕੜਾ ਪੈ ਗਿਆ ਲੋਕ ਝਾਕਣ ਲੱਗ ਪਏ ਕੌਣ ਐ ਕਹਿੰਦੇ ਜੀ ਸੁਖਬੀਰ ਤੇ ਮਜੀਠੀਆ ਨੇ ਰਾਜ ਸੀ ਉਦੋਂ ਮੈਥੋਂ ਕਿਤੇ ਨਿਕਲ ਗਿਆ ਮੂੰਚੋ ਮੈਂ ਕੋਈ ਨਹੀਂ ਲੰਗ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਗੱਡੀ 'ਚ ਬੈਠ ਜੂ ਇਹਨਾਂ ਨੂੰ ਅੱਜ ਹਾਲਤ ਹੋਈ ਵੀ ਆ ਅੱਜ ਕੋਈ ਸੁਖਵੀਰ ਬਾਦਲ ਦਾ ਫੋਟੋ ਖਿਚਾਲੂ ਆ ਲੱਗਦਾ ਛੱਡੋ ਜੀ ਫੇਸਬੁਕ ਤੇ ਪਹਿਲੀ ਗਾਰਾਂ ਪੈਣ ਗਈਆਂ ਕੋਈ ਲੋਕ ਕਹਿੰਦੇ ਯਾਰ ਇਹਨਾਂ ਨਾ ਖੜੇ ਹੋ ਤੁਸੀਂ ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਐ ਮੈਂ ਦਿੰਪੀ ਹੋਰਾਂ ਦੀ ਇੰਟਰਵਿਊ ਸੁਣ ਰਿਹਾ ਸੀ ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਹਿਬ ਕੋ ਚਲਾ ਜਾ ਲੈ ਦੱਸ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ ਉੱਥੇ ਹੀ ਆਊਗਾ ਤਲਵੰਡੀ ਸਾਹਿਬ ਕੋ ਤੇ ਆਹ ਹਾਲਾਤ ਨੇ ਨੰਨਾਂ